ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਸਵਾਗਤ ਕਰਦਾ। ਇੱਕ ਝੂਠੇ ਪੁਲਿਸ ਮੁਕਾਬਲੇ ਦਾ ਪਰਦਾਫਾਸ਼ ਹੋਇਆ। ਸੀਬੀਆਈ ਜਿਹੜੀ ਮੁਹਾਲੀ ਦੀ ਸੀਬੀਆਈ ਅਦਾਲਤ ਦੇ ਵੱਲੋਂ ਵੱਡਾ ਫੈਸਲਾ ਸੁਣਾਇਆ ਗਿਆ। ਪੰਜ ਮੁਲਜ਼ਮਾਂ ਨੂੰ ਜਿਹੜੀ ਉਮਰ ਕੈਦ ਤੱਕ ਦੀ ਸਜ਼ਾ ਤੱਕ ਸੁਣਾ ਦਿੱਤੀ ਗਿਆ। ਦਰਅਸਲ 32 ਸਾਲਾਂ ਬਾਅਦ ਅਦਾਲਤਾਂ ਦੀਆਂ ਜਿਹੜੀਆਂ ਠੋਕਰਾਂ ਖਾਂਦੇ ਖਾਂਦੇ ਇਨਸਾਫ ਦੀ ਮੰਗ ਕਰਦਾ ਪਰਿਵਾਰ ਅੱਗੇ ਦੀ ਅੱਗੇ ਤੁਰਦਾ ਤੇ ਅੱਜ 32 ਸਾਲਾਂ ਬਾਅਦ ਇਨਸਾਫ ਮਿਲਿਆ ਕਿ ਪੰਜ ਜਿਹੜਾ ਮੁਲਜ਼ਮਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਗਿਆ। ਦਰਅਸਲ 1993 ਦੇ ਵਿੱਚ ਤਰਨਤਾਰਨ ਦੇ ਵਿੱਚ ਇੱਕ ਫੇਕ ਐਨਕਾਊਂਟਰ ਹੁੰਦਾ, ਝੂਠਾ ਪੁਲਿਸ ਮੁਕਾਬਲਾ ਹੁੰਦਾ, ਜਿਸ ਦੇ ਵਿੱਚ ਕਿ ਸੱਤ ਨੌਜਵਾਨਾਂ ਨੂੰ ਜੂਨ 1993 ਦੇ ਵਿੱਚ ਝੂਠੇ ਪੁਲਿਸ ਮੁਕਾਬਲੇ ਦੇ ਵਿੱਚ ਮਾਰ ਦਿੱਤਾ ਜਾਂਦਾ ਤੇ ਉਸੇ ਮਾਮਲੇ ਦੇ ਵਿੱਚ ਹਾਲਾਂਕਿ 1 ਤਰੀਕ 8ਵਾਂ ਮਹੀਨਾ ਜਾਣੀ ਕਿ 1 ਅਗਸਤ 2025 ਨੂੰ ਸੀਬੀਆਈ ਅਦਾਲਤ ਮੁਹਾਲੀ ਨੇ ਉਹਨਾਂ ਪੁਲਿਸ ਮੁਲਾਜ਼ਮਾਂ ਨੂੰ ਦੋਸ਼ੀ ਕਰਾਰ ਦਿੱਤਾ ਸੀ, ਪਰ ਅੱਜ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ ਤੇ ਨਾਲ ਦੀ ਨਾਲ 17.5 ਲੱਖ ਰੁਪਏ ਦਾ ਜੁਰਮਾਨਾ ਜੋ ਪੀੜਤਾਂ ਨੂੰ ਮਿਲੇਗਾ, ਜਾਣੀ ਕਿ ਉਹਨਾਂ ਪੁਲਿਸ ਮੁਲਾਜ਼ਮਾਂ ਨੂੰ 17.5 ਲੱਖ ਰੁਪਏ ਜੁਰਮਾਨਾ ਲੱਗਿਆ ਤੇ ਉਹ ਪੀੜਤ ਪਰਿਵਾਰਾਂ ਨੂੰ ਮਿਲੇਗਾ। ਤੇ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਇਕੱਲੇ ਇਕੱਲੇ ਪੁਲਿਸ ਮੁਲਾਜ਼ਮ ਨੂੰ 4-4 ਲੱਖ ਰੁਪਇਆ ਜੁਰਮਾਨਾ ਦੇਣਾ ਪਵੇਗਾ, ਉਮਰ ਕੈਦ ਦੀ ਸਜ਼ਾ ਕੱਟਣੀ ਪਵੇਗੀ। ਦਰਅਸਲ ਝੂਠਾ ਪੁਲਿਸ ਮੁਕਾਬਲਾ ਹੁੰਦਾ ਇਹ ਉਸ ਵਕਤ ਜਦੋਂ ਇਹ ਮਾਮਲਾ ਦਰਜ ਹੁੰਦਾ, FIR ਦਰਜ ਹੁੰਦੀ ਹੈ, ਤਾਂ 10 ਪੁਲਿਸ ਮੁਲਾਜ਼ਮਾਂ ਦੇ ਉੱਪਰ ਇਹ ਪਰਚਾ ਦਰਜ ਕੀਤਾ ਜਾਂਦਾ, ਪਰ ਕੇਸ ਚੱਲਦੇ ਚੱਲਦੇ 5 ਪੁਲਿਸ ਮੁਲਾਜ਼ਮਾਂ ਦੀ ਮੌਤ ਹੋ ਜਾਂਦੀ ਹੈ ਤੇ ਅੱਜ ਜਿਹੜੇ 5 ਪੁਲਿਸ ਮੁਲਾਜ਼ਮ ਨੇ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ ਹੈ, ਜਿਸ ਦੇ ਵਿੱਚ ਕਿ SSP rank ਦੇ, DSP rank ਦੇ, ਇੰਸਪੈਕਟਰ ਰੈਂਕ ਦੇ ਜਿਹੜੇ ਪੁਲਿਸ ਮੁਲਾਜ਼ਮ ਹੁੰਦੇ ਨੇ, ਜਿਨ੍ਹਾਂ ਦਾ ਇਸ ਕੇਸ ਮਾਮਲੇ ਦੇ ਵਿੱਚ ਅੱਜ ਫੈਸਲਾ ਸੁਣਾਇਆ ਮੁਹਾਲੀ ਦੀ ਸੀਬੀਆਈ ਕੋਰਟ ਨੇ, ਜਿਸ ਦੇ ਵਿੱਚ ਕਿ ਸਾਬਕਾ SSP Bhupinderjit Singh ਨੂੰ ਜਿਹੜਾ ਉਸੇ ਦੇ ਨਾਲ DSP Davinder Singh, inspector Suba Singh, inspector Gulbarg Singh, inspector Raghbir Singh ਨੂੰ ਜਿਹੜਾ ਅੱਜ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਆ। ਤਾਂ 1993 ਦੇ ਵਿੱਚ ਤੁਸੀਂ ਦੇਖੋ ਕਿ ਅੱਜ 32 ਸਾਲ ਬਾਅਦ ਉਹ ਪਰਿਵਾਰ ਇਨਸਾਫ ਦੀ ਮੰਗ ਕਰਦਾ ਰਿਹਾ, ਅੱਗੇ ਦੀ ਅੱਗੇ ਅਦਾਲਤਾਂ ਦੇ ਵਿੱਚ ਜਾਂਚ ਪੜਤਾਲ ਹੁੰਦੀ ਰਹੀ। ਉਸੇ ਜਾਂਚ ਦੇ ਵਿੱਚ 10 ਦੇ ਉੱਪਰ ਪਹਿਲਾਂ ਪਰਚਾ ਦਰਜ ਹੁੰਦਾ, 5 ਮੁਲਜ਼ਮਾਂ ਦੀ ਜਿਹੜਾ ਕਹਿੰਦੀ ਹੈ ਕਿ ਅੱਜ ਉਹ ਵੀ ਮੁਲਜ਼ਮ ਹੋਣਗੇ, 5 ਪੁਲਿਸ ਮੁਲਾਜ਼ਮਾਂ ਦੀ ਮੌਤ ਤੱਕ ਹੋ ਜਾਂਦੀ ਆ। ਤੇ ਉਸ ਤੋਂ ਬਾਅਦ ਹਾਲਾਂਕਿ 5 ਨੂੰ ਜਿਹੜਾ ਅੱਜ ਮੁਹਾਲੀ ਦੀ ਸੀਬੀਆਈ ਕੋਰਟ ਆ ਜਿਹੜੀ ਉਸਦੇ ਵੱਲੋਂ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਹੈ। ਹਾਲਾਂਕਿ ਅੱਜ ਤੋਂ 2-3 ਦਿਨ ਪਹਿਲਾਂ 1 ਅਗਸਤ 2025 ਨੂੰ ਜਿਹੜਾ ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਸੀ ਕਿ ਇਸ ਦੇ ਵਿੱਚ ਕਿ ਇਹਨਾਂ ਨੌਜਵਾਨਾਂ ਦਾ ਝੂਠਾ ਐਨਕਾਊਂਟਰ ਕੀਤਾ ਗਿਆ। ਦੋ ਵੱਖ-ਵੱਖ ਮਾਮਲਿਆਂ ਦੇ ਵਿੱਚ ਐਨਕਾਊਂਟਰ ਕੀਤਾ ਸੀ। 7 ਨੌਜਵਾਨਾਂ ਨੂੰ ਜੂਨ 1993 ਦੇ ਵਿੱਚ ਐਨਕਾਊਂਟਰ ਦੇ ਵਿੱਚ ਮਾਰ ਦਿੱਤਾ ਗਿਆ ਸੀ। ਇਹ ਪਹਿਲਾ ਕੇਸ ਸਾਹਮਣੇ ਨਹੀਂ ਆਇਆ। ਹੁਣ ਤੱਕ ਸੀਬੀਆਈ ਅਦਾਲਤ ਦੇ ਵਿੱਚ ਬਹੁਤ ਸਾਰੇ ਅਜਿਹੇ ਮਾਮਲਿਆਂ ਦੇ ਵਿੱਚ ਵੱਡੇ ਲੋਕਾਂ ਨੂੰ ਇਨਸਾਫ ਮਿਲ ਚੁੱਕੇ ਨੇ, ਵੱਡੇ ਖੁਲਾਸੇ ਹੋ ਚੁੱਕੇ ਨੇ ਕਿ ਕਿਸ ਤਰੀਕੇ ਉਸ 90 ਦੇ ਦਹਾਕੇ ਦੇ ਵਿੱਚ ਕਿੰਨੇ ਝੂਠੇ ਐਨਕਾਊਂਟਰ ਹੋਏ ਨੇ। ਤੇ ਅੱਜ ਇੱਕ ਹੋਰ ਐਨਕਾਊਂਟਰ ਦਾ ਪਰਦਾਫਾਸ਼ ਹੋਇਆ ਤੇ 5 ਪੁਲਿਸ ਮੁਲਾਜ਼ਮਾਂ ਨੂੰ ਉਮਰ ਕੈਦ ਦੀ ਸਜ਼ਾ ਮੁਹਾਲੀ ਦੀ ਸੀਬੀਆਈ ਕੋਰਟ ਦੇ ਵੱਲੋਂ ਸੁਣਾ ਦਿੱਤੀ ਗਈ ਹੈ।
ਸਰ, ਅੱਜ ਇਹ 1993 ਦੇ ਮਾਮਲੇ ਵਿੱਚ ਸਰਦਾਰ ਬਲਜਿੰਦਰ ਸਿੰਘ ਸਰਾਂ ਦੀ ਕੋਰਟ ਨੇ ਇਸ ਕੇਸ ਦੇ ਵਿੱਚ ਸਜ਼ਾ ਸੁਣਾਈ ਆ ਲਾਈਫ ਇੰਪ੍ਰਿਜ਼ਨਮੈਂਟ, ਜਿਹੜੇ ਪੰਜ ਦੋਸ਼ੀ ਸੀਗੇ ਜੀ, 302 ਦੇ ਵਿੱਚ 120, 218 ਤੇ ਇਹਨਾਂ 'ਚ 218 ਦੇ ਵਿੱਚ 3 ਸਾਲ ਦੀ ਸੁਣਾਈ ਗਈ ਆ ਤੇ ਟੋਟਲ 4 ਲੱਖ ਰੁਪਏ ਜੁਰਮਾਨਾ ਜਿਹੜਾ ਤਕਰੀਬਨ ਬਣਦਾ ਸਰ ਪੰਜੇ ਮੁਲਜ਼ਮਾਂ ਨੂੰ 18 20 ਲੱਖ ਰੁਪਏ ਜੁਰਮਾਨਾ ਬਣਦਾ ਜੀ ਜੋ ਦੇਣਾ ਹੈ, ਤੇ ਉਹਨਾਂ ਨੂੰ ਆਲਰੇਡੀ ਕਸਟਡੀ ਦੇ ਵਿੱਚ ਇਹਨਾਂ ਨੇ ਸ਼ੁੱਕਰਵਾਰ ਨੂੰ ਲੈ ਲਿਆ ਸੀ।
ਕਿੰਨੇ ਮੁਲਜ਼ਮ ਨੇ ਟੋਟਲ ਦੇ ਵਿੱਚ, ਕਈਆਂ ਦੀ ਡੈਥ ਹੋ ਗਈ?
ਇਹ ਦੇਖੋ ਜੀ, ਇਹਦੇ ਵਿੱਚ ਜਦੋਂ ਚਾਰਜ ਸ਼ੀਟ ਹੋਏ ਸੀ 10 ਮੁਲਜ਼ਮ ਸੀਗੇ ਜੀ, 10 ਦੇ ਵਿੱਚੋਂ 5 ਦੀ ਡੈਥ ਹੋ ਗਈ ਸੀ ਜੀ ਤੇ ਪੰਜਾਂ ਦੇ ਵਿੱਚੋਂ ਦੋ ਪੀਓ ਡਿਕਲੇਅਰ ਹੋ ਗਏ ਸੀਗੇ ਤੇ ਦੋ ਪੀਓ ਤੇ ਤਿੰਨਾਂ ਨੇ ਪ੍ਰੋਸੀਡਿੰਗ ਫੇਸ ਕੀਤੀ, ਉਹਨਾਂ ਨੂੰ ਡਿਊਰਿੰਗ ਪ੍ਰੋਸੀਡਿੰਗ ਡੈਥ ਹੋ ਗਈ। ਸੋ ਕੁੱਲ 5 ਦੀ ਡੈਥ ਹੋ ਗਈ ਸੀ। ਪੰਜਾਂ ਨੂੰ ਜਿਨ੍ਹਾਂ ਨੇ ਟ੍ਰਾਇਲ ਫੇਸ ਕੀਤਾ, ਉਹਨਾਂ ਨੂੰ ਸ਼ੁੱਕਰਵਾਰ ਨੂੰ ਕਨਵਿਕਸ਼ਨ ਸੁਣਾਈ ਸੀ ਤੇ ਅੱਜ ਸਜ਼ਾ ਸੁਣਾਈ।
ਫਾਈਨ ਵੀ ਆ?
ਹਾਂਜੀ, ਫਾਈਨ ਵੀ ਹੈਗਾ ਜੀ। ਫਾਈਨ ਤਕਰੀਬਨ 4 ਲੱਖ ਰੁਪਏ ਹੈ ਇੱਕ ਅਕਿਊਜ਼ ਨੂੰ ਜੀ, ਤੇ ਟੋਟਲ ਹੁੰਦਾ ਪੰਜਾਂ ਨੂੰ ਮਲਟੀਪਲਾਈ ਕਰਕੇ ਇਹ 5 20 ਲੱਖ। ਸਰ, ਅੱਜ ਇਹ 1993 ਦੇ ਮਾਮਲੇ ਵਿੱਚ ਸਰਦਾਰ ਬਲਜਿੰਦਰ ਸਿੰਘ ਸਰਾਂ ਦੀ ਕੋਰਟ ਨੇ ਇਸ ਕੇਸ ਦੇ ਵਿੱਚ ਸਜ਼ਾ ਸੁਣਾਈ ਆ ਲਾਈਫ ਇੰਪ੍ਰਿਜ਼ਨਮੈਂਟ, ਜਿਹੜੇ ਪੰਜ ਦੋਸ਼ੀ ਸੀਗੇ ਜੀ, 302 ਦੇ ਵਿੱਚ 120, 218 ਤੇ ਇਹਨਾਂ 'ਚ 218 ਦੇ ਵਿੱਚ 3 ਸਾਲ ਦੀ ਸੁਣਾਈ ਗਈ ਆ ਤੇ ਟੋਟਲ 4 ਲੱਖ ਰੁਪਏ ਜੁਰਮਾਨਾ ਜਿਹੜਾ ਤਕਰੀਬਨ ਬਣਦਾ ਸਰ ਪੰਜੇ ਮੁਲਜ਼ਮਾਂ ਨੂੰ 18 20 ਲੱਖ ਰੁਪਏ ਜੁਰਮਾਨਾ ਬਣਦਾ ਜੀ ਜੋ ਦੇਣਾ ਹੈ, ਤੇ ਉਹਨਾਂ ਨੂੰ ਆਲਰੇਡੀ ਕਸਟਡੀ ਦੇ ਵਿੱਚ ਇਹਨਾਂ ਨੇ ਸ਼ੁੱਕਰਵਾਰ ਨੂੰ ਲੈ ਲਿਆ ਸੀ।
ਕਿੰਨੇ ਮੁਲਜ਼ਮ ਨੇ ਟੋਟਲ ਦੇ ਵਿੱਚ, ਕਈਆਂ ਦੀ ਡੈਥ ਹੋ ਗਈ?
ਇਹ ਦੇਖੋ ਜੀ, ਇਹਦੇ ਵਿੱਚ ਜਦੋਂ ਚਾਰਜ ਸ਼ੀਟ ਹੋਏ ਸੀ 10 ਮੁਲਜ਼ਮ ਸੀਗੇ ਜੀ, 10 ਦੇ ਵਿੱਚੋਂ 5 ਦੀ ਡੈਥ ਹੋ ਗਈ ਸੀ ਜੀ ਤੇ ਪੰਜਾਂ ਦੇ ਵਿੱਚੋਂ ਦੋ ਪੀਓ ਡਿਕਲੇਅਰ ਹੋ ਗਏ ਸੀਗੇ ਤੇ ਦੋ ਪੀਓ ਤੇ ਤਿੰਨਾਂ ਨੇ ਪ੍ਰੋਸੀਡਿੰਗ ਫੇਸ ਕੀਤੀ, ਉਹਨਾਂ ਨੂੰ ਡਿਊਰਿੰਗ ਪ੍ਰੋਸੀਡਿੰਗ ਡੈਥ ਹੋ ਗਈ। ਸੋ ਕੁੱਲ 5 ਦੀ ਡੈਥ ਹੋ ਗਈ ਸੀ। ਪੰਜਾਂ ਨੂੰ ਜਿਨ੍ਹਾਂ ਨੇ ਟ੍ਰਾਇਲ ਫੇਸ ਕੀਤਾ, ਉਹਨਾਂ ਨੂੰ ਸ਼ੁੱਕਰਵਾਰ ਨੂੰ ਕਨਵਿਕਸ਼ਨ ਸੁਣਾਈ ਸੀ ਤੇ ਅੱਜ ਸਜ਼ਾ ਸੁਣਾਈ।
ਫਾਈਨ ਵੀ ਆ?
ਹਾਂਜੀ, ਫਾਈਨ ਵੀ ਹੈਗਾ ਜੀ। ਫਾਈਨ ਤਕਰੀਬਨ 4 ਲੱਖ ਰੁਪਏ ਹੈ ਇੱਕ ਅਕਿਊਜ਼ ਨੂੰ ਜੀ, ਤੇ ਟੋਟਲ ਹੁੰਦਾ ਪੰਜਾਂ ਨੂੰ ਮਲਟੀਪਲਾਈ ਕਰਕੇ ਇਹ 5 20 ਲੱਖ। ਸਰ, ਅੱਜ ਇਹ 1993 ਦੇ ਮਾਮਲੇ ਵਿੱਚ ਸਰਦਾਰ ਬਲਜਿੰਦਰ ਸਿੰਘ ਸਰਾਂ ਦੀ ਕੋਰਟ ਨੇ ਇਸ ਕੇਸ ਦੇ ਵਿੱਚ ਸਜ਼ਾ ਸੁਣਾਈ ਆ ਲਾਈਫ ਇੰਪ੍ਰਿਜ਼ਨਮੈਂਟ, ਜਿਹੜੇ ਪੰਜ ਦੋਸ਼ੀ ਸੀਗੇ ਜੀ, 302 ਦੇ ਵਿੱਚ 120, 218 ਤੇ ਇਹਨਾਂ 'ਚ 218 ਦੇ ਵਿੱਚ 3 ਸਾਲ ਦੀ ਸੁਣਾਈ ਗਈ ਆ ਤੇ ਟੋਟਲ 4 ਲੱਖ ਰੁਪਏ ਜੁਰਮਾਨਾ ਜਿਹੜਾ ਤਕਰੀਬਨ ਬਣਦਾ ਸਰ ਪੰਜੇ ਮੁਲਜ਼ਮਾਂ ਨੂੰ 18 20 ਲੱਖ ਰੁਪਏ ਜੁਰਮਾਨਾ ਬਣਦਾ ਜੀ ਜੋ ਦੇਣਾ ਹੈ, ਤੇ ਉਹਨਾਂ ਨੂੰ ਆਲਰੇਡੀ ਕਸਟਡੀ ਦੇ ਵਿੱਚ ਇਹਨਾਂ ਨੇ ਸ਼ੁੱਕਰਵਾਰ ਨੂੰ ਲੈ ਲਿਆ ਸੀ।
ਕਿੰਨੇ ਮੁਲਜ਼ਮ ਨੇ ਟੋਟਲ ਦੇ ਵਿੱਚ, ਕਈਆਂ ਦੀ ਡੈਥ ਹੋ ਗਈ?
ਇਹ ਦੇਖੋ ਜੀ, ਇਹਦੇ ਵਿੱਚ ਜਦੋਂ ਚਾਰਜ ਸ਼ੀਟ ਹੋਏ ਸੀ 10 ਮੁਲਜ਼ਮ ਸੀਗੇ ਜੀ, 10 ਦੇ ਵਿੱਚ।